ਗੋਲੀਆਂ ਦੀ ਗੂੰਜ ਦੇ ਨਾਲ ਜੰਡਿਆਲਾ ਗੁਰੂ ਦਹਿਲ ਗਿਆ ਹੈ। ਜੀ ਹਾਂ, ਦੇਰ ਰਾਤ ਇੱਕ ਸ਼ਰਾਬ ਦੇ ਠੇਕੇ ਦੇ ਉੱਤੇ ਤਾਬੜਤੋੜ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦੇ ਵਿੱਚ ਠੇਕੇ ਦੇ ਕੰਮ ਕਰਦੇ ਕਰਿੰਦਾ ਗੰਭੀਰ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਗਲ ਦੇ ਆਰ-ਪਾਰ ਗੋਲੀ ਹੋਈ ਹੈ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਤਸਵੀਰਾਂ ਉਸ ਠੇਕੇ ਦੀਆਂ ਦਿਖਾ ਰਹੇ ਹਾਂ ਜਿਸ ਉੱਤੇ ਫਾਇਰਿੰਗ ਹੋਈ ਹੈ ਔਰ ਕਿਹਾ ਇਹ ਜਾ ਰਿਹਾ ਹੈ, ਜੋ ਠੇਕੇ ਦਾ ਇੱਕ ਕਰਮਚਾਰੀ ਹੈ ਉਸ ਦੇ ਕਹਿਣ ਮੁਤਾਬਕ ਹਿਸਾਬ ਕਿਤਾਬ ਕਰਕੇ ਠੇਕੇ ਤੋਂ ਸਾਰੇ ਨਿਕਲ ਰਹੇ ਸਨ ਤਾਂ ਇਸੀ ਦੌਰਾਨ ਨੇੜੇ ਹੀ ਇੱਕ ਬੀਅਰ ਬਾਰ ਦਾ ਮਾਲਕ, ਜਿਸ ਦਾ ਨਾਮ ਭੁੱਲਰ ਦੱਸਿਆ ਜਾ ਰਿਹਾ ਹੈ, ਆਪਣੇ ਮੈਨੇਜਰ ਦੇ ਨਾਲ ਉੱਥੇ ਆਉਂਦਾ ਹੈ ਔਰ ਦੋਸ਼ ਲਗਾਏ ਜਾ ਰਹੇ ਨੇ ਕਿ ਭੁੱਲਰ ਦੇ ਮੈਨੇਜਰ ਨੇ ਠੇਕੇ ਦੇ ਕਰਮਚਾਰੀਆਂ ਦੇ ਵੱਲ ਇਸ਼ਾਰਾ ਕੀਤਾ ਔਰ ਉਸ ਤੋਂ ਬਾਅਦ ਜੋ ਬੀਅਰ ਬਾਰ ਦਾ ਮਾਲਕ ਹੈ ਉਸ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਜਾਨ ਬਚਾ ਕੇ ਕੁਝ ਕਰਿੰਦੇ ਜਿਹੜੇ ਨੇ ਉਹਨਾਂ ਨੇ ਆਪਣੀ ਜਾਨਾਂ ਬਚਾਈਆਂ, ਉੱਥੋਂ ਭੱਜੇ ਨੇ, ਲੇਕਿਨ ਇੱਕ ਗੋਲੀ ਜਿਹੜੀ ਹੈ ਠੇਕੇ ਦੇ ਕਰਿੰਦੇ ਦੇ ਗਲ ਤੇ ਆਰ-ਪਾਰ ਹੋ ਗਈ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਹੈ। ਫਿਲਹਾਲ CCTV footage ਸਾਹਮਣੇ ਆਈ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਹੇ ਨੇ, ਕਾਰ ਦੇ ਤੋਂ ਉਤਰਦੇ ਨੇ ਇਹ ਮੈਨੇਜਰ ਔਰ ਜੋ ਬੀਅਰ ਬਾਰ ਦਾ ਮਾਲਕ ਹੈ ਔਰ ਉਸ ਤੋਂ ਬਾਅਦ ਉਸ ਤੇ ਫਾਇਰਿੰਗ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਕੁੱਲ 4 ਰਾਊਂਡ ਹੋਏ ਨੇ, 4 ਰਾਊਂਡ ਫਾਇਰ ਕੀਤੇ ਗਏ ਨੇ ਔਰ ਇੱਕ ਗੋਲੀ ਜਿਹੜੀ ਹੈ ਉਹ ਠੇਕੇ ਦੇ ਕਰਮਚਾਰੀ ਜਸਨੂਰ ਸਿੰਘ ਦੀ ਗਲ ਦੇ ਆਰ-ਪਾਰ ਹੋਈ ਹੈ ਔਰ ਗੱਲ ਜਿਹੜੀ ਹੈ ਗੋਲੀ ਲੱਗਣ ਕਰਕੇ ਜਸਨੂਰ ਸਿੰਘ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਜੋ ਠੇਕੇ ਦਾ ਕਰਮਚਾਰੀ ਹੈ ਉਸ ਦੇ ਦੱਸਣ ਮੁਤਾਬਕ ਇਸ ਠੇਕੇ ਦੇ ਉੱਤੇ ਪਹਿਲਾਂ ਵੀ ਹਮਲੇ ਹੋ ਚੁੱਕੇ ਨੇ। 18 ਨਵੰਬਰ ਨੂੰ ਇਸੀ ਠੇਕੇ ਦੇ ਮਾਲਕਾਂ ਵੱਲੋਂ ਹਮਲਾ ਕੀਤਾ ਗਿਆ ਸੀਗਾ ਔਰ ਉਸ ਵੇਲੇ ਜੋ ਸਥਾਨਕ ਲੋਕ ਸੀਗੇ ਉਹਨਾਂ ਦੇ ਕਹਿਣ ਮੁਤਾਬਕ ਬੀਤੀ ਰਾਤ ਵੀ ਠੇਕੇ ਦੇ ਮਾਲਕ ਉੱਥੋਂ ਨਿਕਲੇ ਸੀ। ਉਹਨਾਂ ਦੇ ਨਿਕਲਣ ਦੇ ਕੁਝ ਸਮੇਂ ਬਾਅਦ ਹੀ ਇਹਨਾਂ ਹਮਲਾਵਰਾਂ ਵੱਲੋਂ ਵਾਰਦਾਤ ਨੂੰ ਇੱਕ ਵਾਰ ਫਿਰ ਤੋਂ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਪੁਲਿਸ CCTV footage ਦੇ ਆਧਾਰ ਤੇ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰਾਂ ਵੀ ਆ ਰਹੀਆਂ ਨੇ ਕਿ ਜੋ ਸ਼ਰਾਬ ਦਾ ਠੇਕਾ ਹੈ ਉਹ ਸਾਬਕਾ MP Jasbir Singh Dimpa ਦੇ ਭਤੀਜੇ ਜਸਪ੍ਰੀਤ ਸਿੰਘ ਦਾ ਦੱਸਿਆ ਜਾ ਰਿਹਾ ਹੈ। ਲਗਾਤਾਰ ਹੋ ਰਹੀ ਫਾਇਰਿੰਗ ਦੀਆਂ ਘਟਨਾਵਾਂ ਤੋਂ ਬਾਅਦ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਔਰ ਲੋਕ ਜਿਹੜੇ ਨੇ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਫਿਲਹਾਲ ਘਟਨਾ ਦੀ ਸੂਚਨਾ ਮਿਲਦੇ ਹੀ ਜੰਡਿਆਲਾ ਗੁਰੂ ਦੇ ਜਿਹੜੇ ਪੁਲਿਸ ਨੇ ਉਹ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ CCTV footage ਜਿਹੜੀ ਹੈ ਉਹ ਖੰਗਾਲਣੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋਸ਼ੀਆਂ ਦੀ ਪਹਿਚਾਣ ਵੀ ਕੀਤੀ ਜਾ ਰਹੀ ਹੈ ਔਰ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਪਰ ਸਵਾਲ ਇਹ ਹੈ ਕਿ ਇਸ ਠੇਕੇ ਦੇ ਉੱਤੇ ਪਹਿਲਾਂ ਵੀ ਫਾਇਰਿੰਗ ਹੋਈ ਹੈ ਔਰ ਪਹਿਲਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਕਿਉਂ ਨਹੀਂ ਲਿਆ ਗਿਆ ਔਰ ਹੁਣ ਜੋ ਠੇਕੇ ਦਾ ਕਰਿੰਦਾ ਹੈ ਗੰਭੀਰ ਜ਼ਖਮੀ ਹੋਇਆ ਹੈ, ਜ਼ਿੰਦਗੀ ਤੇ ਮੌਤ ਦੀ ਜੰਗ ਜਿਹੜੀ ਹੈ ਉਹ ਹਸਪਤਾਲ ਦੇ ਵਿੱਚ ਲੜ ਰਿਹਾ ਹੈ ਔਰ ਇਸੀ ਦੇ ਹੁਣ ਮਾਮਲੇ ਨੂੰ ਪੁਲਿਸ ਜਿਹੜੀ ਹੈ ਉਹ ਗੰਭੀਰਤਾ ਨਾਲ ਲੈ ਰਹੀ ਹੈ ਔਰ ਜਲਦ ਹੀ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਕਰਨ ਦੀ ਗੱਲ ਵੀ ਆਖ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਿਹਾ ਹੈ ਠੇਕੇ ਦਾ ਕਰਿੰਦਾ, ਆਓ ਜਾਣਦੇ ਹਾਂ।
ਕੀ ਨਾਮ ਹੈ?
ਵੀਰ ਜੀ, ਗੁਰਲਾਲ ਸਿੰਘ।
ਗੁਰਲਾਲ ਜੀ, ਕੀ ਗੱਲ ਹੋਈ ਹੈ?
ਵੀਰ ਜੀ, ਗੱਲ ਇਹ ਹੋਈ, ਡੇਲੀ ਵਾਂਗੂ ਅਸੀਂ ਸਟੋਰ ਤੇ ਆਏ ਆ ਤੇ ਆਪਣਾ ਹਿਸਾਬ ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਆ ਤੇ ਬਾਹਰ ਬੀਅਰ ਬਾਰ ਵਾਲਾ ਮਾਲਕ ਆਇਆ ਫੋਰਚੂਨਰ ਤੇ। ਕੋਈ ਗੱਲ ਨਹੀਂ ਹੋਈ। ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਉਹ ਜਿਹੜਾ ਨਾਲ ਮੁੰਡਾ ਉਹ ਆ, ਉਹਨੇ ਮਾੜੀ ਦਬਕਾ ਮਾਰਿਆ ਤੇ ਉਹ ਜਿਹੜਾ ਮਾਲਕ ਆ ਉਹਨੇ ਆਉਂਦਿਆਂ ਧੱਕਾ ਮਾਰ ਕੇ ਸਿੱਧੀਆਂ ਤਿੰਨ ਕੁ ਫੈਰ ਮਾਰੇ ਉਹਦੇ। ਇੱਕ ਤਿੰਨ ਫੈਰ ਪਾਸੇ ਹੋ ਗਿਆ, ਚੌਥਾ ਫੈਰ ਉਹਦੀ ਗਰਦਨ 'ਚ ਲੱਗ ਗਿਆ ਵਾ ਤੇ ਮੁੜ ਕੇ ਗੱਡੀ ਲੈ ਕੇ ਭੱਜ ਗਿਆ। ਚਾਰ ਜਣੇ ਨਾਲ ਗੱਡੀ ਦੇ ਵਿੱਚ ਚਾਰ ਜਣੇ ਹੈਗੇ, ਹੋਰ ਵੀ ਜਾਲੀਆਂ ਲੱਗੀਆਂ ਸੀ, ਉਹ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ। ਤੇ ਉਧਰੋਂ ਹਜੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਊਂਡ ਤੇ ਆਏ ਸੀ, ਉਹ ਹਜੇ ਨਿਕਲ ਕੇ ਗਏ ਹੀ ਆ, ਮਗਰੋਂ ਇਹ ਚਾਂਸ ਹੋ ਗਿਆ ਵਾ।
ਤੇ ਕੀ ਨਾਮ ਕੀ ਹੈ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਵੀਰ ਜੀ, ਬੀਅਰ ਬਾਰ ਵਾਲਾ ਭੁੱਲਰ, ਭੁੱਲਰ ਉਹਨੂੰ ਕਹਿੰਦੇ ਆ।
ਇੱਥੇ ਤੁਹਾਡੇ ਨਾਲ ਹੀ ਉਹਨਾਂ ਦਾ ਬੀਅਰ ਬਾਰ ਹੈ?
ਹਾਂਜੀ, ਨਾਲ ਹੀ ਸਾਡੇ।
ਤੇ ਹੋਰ ਕੋਈ ਗੱਲਬਾਤ?
ਹੋਰ ਵੀਰ ਜੀ, ਗੱਲਬਾਤ ਇਹ ਸੀ ਵੀ ਸਾਡੇ ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੇ, ਉਹਨਾਂ ਤੇ 18 ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ, ਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਇਨਵੋਲਵ ਹੋਣ ਤੇ ਇਹ
ਜਿਹੜਾ 18 ਤਰੀਕ ਨੂੰ ਹਮਲਾ ਹੋਇਆ ਸੀ, ਉਦੋਂ ਵੀ ਗੋਲੀਆਂ ਚੱਲੀਆਂ?
ਉਦੋਂ ਵੀ ਜੀ ਇਸ ਗੋਲੀਆਂ ਮਾਰੀਆਂ।
ਤੇ ਉਦੋਂ ਬਚਾਅ ਹੋਇਆ ਸੀ?
ਹਾਂਜੀ, ਉਹ ਬਚਾਅ ਹੋ ਗਿਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਦੋਂ?
ਅਜੇ ਤੱਕ ਢਿੱਲੀ ਕਾਰਵਾਈ ਹੋਈ, ਉਹੋ ਜਿਹੀ ਕਾਰਵਾਈ ਨਹੀਂ ਹੋਈ।
ਹੁਣ ਜਿਹੜੀ FIR ਦਰਜ ਕਰ ਲਈ ਗਈ?
ਹਾਂਜੀ, ਉਹ ਰਾਤ ਹੋ ਗਈ ਹੈ।
ਤੇ ਹੁਣ ਮੁੰਡੇ ਦਾ ਕੀ ਕੰਡੀਸ਼ਨ ਆ?
ਮੁੰਡੇ ਦੀ ਸੀਰੀਅਸ ਹੀ ਹੈਗਾ ਵਾ।
ਗੋਲੀ ਕਿੱਥੇ ਲੱਗੀ ਉਹਦੇ?
ਗੋਲੀ ਗਰਦਨ 'ਚ ਲੱਗੀ ਹੈ, ਆਰ ਪਾਰ ਹੋ ਗਈ।
ਕਿੰਨੇ ਫਾਇਰ ਹੋਏ ਜੀ?
ਚਾਰ।
ਇੱਕ ਗੋਲੀ ਲੱਗੀ ਉਹਦੇ?
ਹਾਂਜੀ, ਇੱਕ ਲੱਗੀ। ਸਿੱਧਾ ਮਾਰਦੀ ਤੇ ਲੱਗਾ ਸੀ, ਮਾਰਨੇ ਦੀ ਨੀਅਤ 'ਚ ਹੀ ਆਇਆ ਸੀ ਤੇ।
ਕੋਈ CCTV footage ਸਾਹਮਣੇ ਆਇਆ?
ਆਇਆ, ਹਾਂਜੀ। ਸਿੱਧਾ ਜਦੋਂ ਫਾਇਰ ਕਰਦਾ ਉਹਦੇ ਉੱਤੇ ਜਾਨੋਂ ਮਾਰਨ ਆਇਆ ਤੇ ਉਹ।